ਖਾਤੇ 'ਚ ਕਹਿੰਦਾ ਕਰੋੜ ਡੇਢ ਕਰੋੜ ਰੁਪਇਆ ਕਰ ਦੋਗੇ ਸ਼ੋਅ ਜੇ ਕਰਨਾ ਪਵੇ ਬਾਹਰ ਜਾਣ ਲਈ? ਉਹ ਹਾਂ ਹਾਂ ਕਹਿੰਦਾ ਕਿ ਕਰ ਦਾਂਗੇ, ਤੁਸੀਂ ਜਿੰਨੇ ਕਹੋ ਅਸੀਂ ਕਰ ਦਾਂਗੇ, ਪੈਸੇ ਦੇ ਕੋਈ ਚੱਕਰ ਨਹੀਂ। ਮੈਂ ਕੋਲ ਬੈਠਾ, ਮੈਂ ਕਿਹਾ ਯਾਰ ਕਿਹੜਾ ਵੀਜ਼ਾ ਕੈਨੇਡਾ ਦਾ ਜਿਹਦੇ 'ਚ ਕਰੋੜ ਡੇਢ ਕਰੋੜ ਸ਼ੋਅ ਕਰਨ ਦੀ ਲੋੜ ਤਾਂ ਹੁੰਦੀ ਨਹੀਂ ਜੇ ਤੁਸੀਂ ਵਰਕ ਪਰਮਿਟ ਲੈਣਾ। ਫਿਰ ਜਦੋਂ ਥੋੜ੍ਹੀ ਦੇਰ ਮੈਂ ਉਹਦੇ ਨਾਲ ਗੱਲਬਾਤ ਕੀਤੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਇੱਦਾਂ ਤੁਸੀਂ ਭਾਜੀ ਯਾਰ ਕਿਹੜਾ ਵੀਜ਼ਾ ਸੀਗਾ, ਮੈਨੂੰ ਤੁਸੀਂ ਦੱਸ ਦਿੰਦੇ। ਉਹ ਕਹਿੰਦਾ ਕਾਹਦਾ ਵੀਜ਼ਾ ਜੀ, ਮੈਂ ਚੈੱਕ ਕਰਨਾ ਹੀ ਬੰਦੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ, ਮੈਂ ਉਸ ਹਿਸਾਬ ਨਾਲ ਤੋਂ ਪੈਸੇ ਲਊਂਗਾ।
ਹੂੰ ਹੂੰ। ਅੱਛਾ।
ਮਤਲਬ ਇਹ ਵੀ ਇੱਕ ਬੜੀ ਵੱਡੀ ਗੱਲ, ਜੇ ਤੁਹਾਨੂੰ ਕੋਈ ਪੁੱਛਦਾ ਹੈ ਤੁਹਾਡੇ ਕੋਲ ਕਰੋੜ ਡੇਢ ਕਰੋੜ ਹੈਗਾ, ਉਹ ਤੁਹਾਨੂੰ ਸਿਰਫ ਚੈੱਕ ਕਰ ਰਿਹਾ, ਇਹਦਾ ਮਤਲਬ ਤੁਹਾਡੇ ਕੋਲ ਪੈਸੇ ਹੈਗੇ, ਉਹ ਆਪਣਾ ਮੂੰਹ ਫਿਰ ਉਸ ਹਿਸਾਬ ਨਾਲ ਖੋਲੂਗਾ।
ਹੂੰ ਹੂੰ। ਸ਼ਿਕਾਰ ਹੋਣਾ ਫਿਰ।
ਹੁਣ ਮੈਂ ਤੁਹਾਨੂੰ ਇੱਕ ਛੋਟੀ ਐਗਜ਼ਾਮਪਲ ਦੇ ਕੇ ਸਮਝਾਉਣਾ। ਸਾਡੇ ਇੱਕ ਕਿਸੇ ਬੰਦੇ ਕੋਲ ਮੈਂ ਗਿਆ ਅਤੇ ਹਾਲੇ ਕਿ ਮੈਂ ਉਹਦੇ ਕੋਲ ਕਿਸੇ ਆਪਣੇ ਦੋਸਤ ਨਾਲ ਗਿਆ ਸੀ, ਉਹਦਾ immigration ਦਾ ਕੰਮ ਸੀਗਾ ਇੱਥੇ ਹੀ ਲੋਕਲ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ ਹੂੰ
ਅਤੇ ਮੈਨੂੰ ਉਹਨੇ ਮਿਲਾਇਆ ਅਤੇ ਉਹਦਾ ਕੋਈ ਕਲਾਇੰਟ ਬੈਠਾ ਹੋਇਆ ਸੀਗਾ ਅਤੇ ਉਹਨੇ ਕਲਾਇੰਟ ਨੂੰ ਕਿਹਾ ਜੀ ਤੁਸੀਂ ਕਹਿੰਦਾ ਖਾਤੇ 'ਚ ਕਹਿੰਦਾ ਕਰੋੜ ਡੇਢ ਕਰੋੜ ਰੁਪਇਆ ਕਰ ਦੋਗੇ ਸ਼ੋਅ ਜੇ ਕਰਨਾ ਪਵੇ ਬਾਹਰ ਜਾਣ ਲਈ?
ਹੂੰ
ਅਤੇ ਉਹ ਹਾਂ ਹਾਂ ਕਹਿੰਦਾ ਕਿ ਕਰ ਦਾਂਗੇ, ਤੁਸੀਂ ਜਿੰਨੇ ਕਹੋ ਅਸੀਂ ਕਰ ਦਾਂਗੇ, ਪੈਸੇ ਦੇ ਕੋਈ ਚੱਕਰ ਨਹੀਂ। ਮੈਂ ਕੋਲ ਬੈਠਾ, ਮੈਂ ਕਿਹਾ ਯਾਰ ਕਿਹੜਾ ਵੀਜ਼ਾ ਕੈਨੇਡਾ ਦਾ ਜਿਹਦੇ 'ਚ ਕਰੋੜ ਡੇਢ ਕਰੋੜ ਸ਼ੋਅ ਕਰਨ ਦੀ ਲੋੜ ਤਾਂ ਹੁੰਦੀ ਨਹੀਂ ਜੇ ਤੁਸੀਂ ਵਰਕ ਪਰਮਿਟ ਲੈਣਾ, ਇੱਦਾਂ ਦਾ ਕੋਈ ਇੱਕ ਲਾਅ ਤਾਂ ਹੈ ਨਹੀਂ ਗਾ।
ਹੂੰ ਹੂੰ
ਅਤੇ ਮੈਂ ਉਹਨੂੰ ਪੁੱਛਿਆ, ਵੈਸੇ ਮੈਂ ਕਿਹਾ ਮੈਂ ਤਾਂ ਹੁਣ ਉਹ ਬੰਦੇ ਨੂੰ ਡਾਇਰੈਕਟ ਜਾਣਦਾ ਨਹੀਂ ਸੀਗਾ ਅਤੇ ਮੈਂ ਉਹਨੂੰ ਪੁੱਛ ਨਹੀਂ ਸਕਦਾ ਸੀ ਕਿਉਂਕਿ ਪਹਿਲੀ ਵਾਰ ਮਿਲਿਆ ਮੇਰੇ ਦੋਸਤ ਦੇ ਥਰੂ।
ਹੂੰ ਹੂੰ
ਅਤੇ ਫਿਰ ਜਦੋਂ ਥੋੜ੍ਹੀ ਦੇਰ ਮੈਂ ਉਹਦੇ ਨਾਲ ਗੱਲਬਾਤ ਕੀਤੀ ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਇੱਦਾਂ ਤੁਸੀਂ ਭਾਜੀ ਯਾਰ ਕਿਹੜਾ ਵੀਜ਼ਾ ਸੀਗਾ, ਮੈਨੂੰ ਤੁਸੀਂ ਦੱਸ ਦਿੰਦੇ। ਉਹ ਕਹਿੰਦਾ ਕਾਹਦਾ ਵੀਜ਼ਾ ਜੀ, ਮੈਂ ਚੈੱਕ ਕਰਨਾ ਹੀ ਬੰਦੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ, ਮੈਂ ਉਸ ਹਿਸਾਬ ਨਾਲ ਤੋਂ ਪੈਸੇ ਲਊਂਗਾ।
ਹੂੰ ਹੂੰ। ਅੱਛਾ।
ਮਤਲਬ ਇਹ ਵੀ ਇੱਕ ਬੜੀ ਵੱਡੀ ਗੱਲ, ਜੇ ਤੁਹਾਨੂੰ ਕੋਈ ਪੁੱਛਦਾ ਹੈ ਤੁਹਾਡੇ ਕੋਲ ਕਰੋੜ ਡੇਢ ਕਰੋੜ ਹੈਗਾ, ਉਹ ਤੁਹਾਨੂੰ ਸਿਰਫ ਚੈੱਕ ਕਰ ਰਿਹਾ, ਇਹਦਾ ਮਤਲਬ ਤੁਹਾਡੇ ਕੋਲ ਪੈਸੇ ਹੈਗੇ, ਉਹ ਆਪਣਾ ਮੂੰਹ ਫਿਰ ਉਸ ਹਿਸਾਬ ਨਾਲ ਖੋਲੂਗਾ।
ਹੂੰ ਹੂੰ
ਅਤੇ ਮੇਰੀ ਇਹ ਰਿਕੁਐਸਟ ਹੈ ਆਪਣੇ ਸਿੱਧੇ ਬੰਦਿਆਂ ਨੂੰ ਕਿ ਇੱਦਾਂ ਦੀ ਚੀਜ਼ ਨਾ ਸ਼ੇਅਰ ਕਰਿਆ ਕਰੋ, ਨਾ ਇੱਦਾਂ ਕਰਿਆ ਕਰੋ।
ਹੂੰ ਹੂੰ ਹੂੰ
ਸਾਡੇ ਬਸ ਜਿਹੜਾ ਬੰਦਾ ਕਹਿੰਦਾ ਵੀ ਅਸੀਂ ਕੈਨੇਡਾ ਜਾਣਾ ਜਾਂ ਅਸੀਂ ਬਾਹਰ ਜਾਣਾ, ਤੁਸੀਂ ਦੱਸੋ ਕਿੱਦਾਂ ਜਾ ਸਕਦੇ ਹਾਂ, ਉਹ ਸਭ ਤੋਂ ਵੱਡੀ ਅਸੀਂ ਆਪ ਉਸ ਬੰਦੇ ਨੂੰ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਹਾਂ, ਉਹ ਬੰਦਾ ਸਾਡੀ ਹਾਂ ਸਾਨੂੰ ਠੱਗਦਾ ਜੀ।
ਹੂੰ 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 ਹੂੰ, ਕਿ ਠੱਗ ਲਾ ਸਾਨੂੰ, ਠੱਗ ਲਾ ਸਾਨੂੰ।
ਫਿਰ ਇੱਦਾਂ ਕਦੀ ਮੇਰੇ ਹਿਸਾਬ ਨਾਲ ਨਹੀਂ ਕਰਨਾ
ਵੈਸੇ ਚਲੋ ਇਹ ਸਵਾਲ ਮੈਨੂੰ ਪਤਾ ਲੱਗਦਾ ਕਿ ਸ਼ਾਇਦ ਪੁੱਛਣਾ ਚਾਹੀਦਾ ਜਾਂ ਨਹੀਂ, ਪਰ ਲੋਕਾਂ ਦੇ ਲਈ ਆਪਾਂ ਜੇ ਪੁੱਛੀਏ ਮੋਟੇ-ਮੋਟੇ ਤੌਰ ਤੇ ਕਿੰਨੇ ਕੁ ਪੈਸੇ ਲੱਗ ਜਾਂਦੇ ਨੇ ਇੱਕ ਔਨ ਐਨ ਐਵਰੇਜ ਜੇ ਆਪਾਂ ਲਈਏ, ਕਿਉਂਕਿ ਇਹਦਾ ਵੀ ਕੋਈ ਹਿਸਾਬ ਨਹੀਂ ਹੋਣਾ।
ਜੀ। ਨਹੀਂ ਦੇਖੋ ਕੋਈ ਇੰਨਾ ਕੋਈ ਇੰਨੇ ਪੈਸੇ ਨਹੀਂ ਲੱਗਦੇ ਦੇਖੋ, ਹੈ ਨਾ। ਹੁਣ ਦੇਖੋ ਫੀਸ ਡਿਪੈਂਡ ਕਰਦਾ ਤੁਸੀਂ ਕਿਹੜਾ ਵੀਜ਼ਾ ਲੈਣਾ, ਕਿਸ ਤਰ੍ਹਾਂ ਦੀ। ਹੁਣ ਸਾਡੀ $2000 ਵੀ ਫੀਸ ਹੈ, $3000 ਵੀ ਫੀਸ ਹੈ, $5000 ਵੀ ਇਨਕਲੂਡਿੰਗ ਹੈ ਤੁਸੀਂ ਕੀ ਕੀ ਕਰਨਾ, ਤੁਹਾਡੀ ਵਰਕ ਪਰਮਿਟ ਲਗਾਉਣਾ, PR ਲਗਾਉਣੀ, ਐਕਸਪ੍ਰੈਸ ਐਂਟਰੀ ਲਗਾਉਣੀ,
ਹੂੰ। $5000 ਫੀਸ ਵਾਲੇ ਦੇ ਵਿੱਚ ਕੀ ਕੀ ਹੁੰਦੀ ਹੈ ਤੁਹਾਡੀ ਫੈਸਿਲਿਟੀ?
ਉਹ ਡਿਪੈਂਡ ਕਰਦਾ ਕੰਮ ਦੇ ਉੱਤੇ, ਉਹਦੇ ਹਰ ਬੰਦੇ ਤੋਂ ਨਹੀਂ, ਹਰ ਕੰਮ ਕਰਦੇ ਉਹਦਾ ਕੰਮ ਕਿੰਨਾ ਕਰਨਾ ਹੈਗਾ ਸਾਰਾ ਕੁਛ ਹੈ, ਅਤੇ ਉਹ ਸਾਰਾ ਉਸ ਹਿਸਾਬ ਨਾਲ ਅਸੀਂ ਚਾਰਜਿਸ
ਅੱਛਾ। ਹਾਂ। ਅੱਛਾ, ਠੀਕ ਹੈ। ਤੇ ਇਹ ਵਨ ਟਾਈਮ ਜਿਹੜੀ ਪੇਮੈਂਟ ਆ ਫਿਰ ਉਹਨੂੰ ਪੂਰਾ ਤੁਸੀਂ
ਵਨ ਟਾਈਮ ਹੁੰਦੀ, ਟੂ ਟਾਈਮ ਹੁੰਦੀ, ਥ੍ਰੀ ਟਾਈਮ 'ਚ ਵੀ ਕਰ ਲੈਂਦੇ, ਡਿਪੈਂਡ ਉਹੀ ਕੰਮ ਦੇ।
ਅੱਛਾ, ਇੰਸਟਾਲਮੈਂਟ ਦੇ ਵਿੱਚ ਵੀ, ਇੰਸਟਾਲਮੈਂਟ ਦੇ ਵਿੱਚ ਵੀ।
ਹਾਂਜੀ, ਇੰਸਟਾਲਮੈਂਟ 'ਚ ਵੀ ਹੁੰਦੀ। ਖਾਤੇ 'ਚ ਕਹਿੰਦਾ ਕਰੋੜ ਡੇਢ ਕਰੋੜ ਰੁਪਇਆ ਕਰ ਦੋਗੇ ਸ਼ੋਅ ਜੇ ਕਰਨਾ ਪਵੇ ਬਾਹਰ ਜਾਣ ਲਈ? ਉਹ ਹਾਂ ਹਾਂ ਕਹਿੰਦਾ ਕਿ ਕਰ ਦਾਂਗੇ, ਤੁਸੀਂ ਜਿੰਨੇ ਕਹੋ ਅਸੀਂ ਕਰ ਦਾਂਗੇ, ਪੈਸੇ ਦੇ ਕੋਈ ਚੱਕਰ ਨਹੀਂ। ਮੈਂ ਕੋਲ ਬੈਠਾ, ਮੈਂ ਕਿਹਾ ਯਾਰ ਕਿਹੜਾ ਵੀਜ਼ਾ ਕੈਨੇਡਾ ਦਾ ਜਿਹਦੇ 'ਚ ਕਰੋੜ ਡੇਢ ਕਰੋੜ ਸ਼ੋਅ ਕਰਨ ਦੀ ਲੋੜ ਤਾਂ ਹੁੰਦੀ ਨਹੀਂ ਜੇ ਤੁਸੀਂ ਵਰਕ ਪਰਮਿਟ ਲੈਣਾ। ਫਿਰ ਜਦੋਂ ਥੋੜ੍ਹੀ ਦੇਰ ਮੈਂ ਉਹਦੇ ਨਾਲ ਗੱਲਬਾਤ ਕੀਤੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਇੱਦਾਂ ਤੁਸੀਂ ਭਾਜੀ ਯਾਰ ਕਿਹੜਾ ਵੀਜ਼ਾ ਸੀਗਾ, ਮੈਨੂੰ ਤੁਸੀਂ ਦੱਸ ਦਿੰਦੇ। ਉਹ ਕਹਿੰਦਾ ਕਾਹਦਾ ਵੀਜ਼ਾ ਜੀ, ਮੈਂ ਚੈੱਕ ਕਰਨਾ ਹੀ ਬੰਦੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ,
ਹੂੰ।
ਮੈਂ ਉਸ ਹਿਸਾਬ ਨਾਲ ਤੋਂ ਪੈਸੇ ਲਊਂਗਾ।
ਅੱਛਾ।
ਮਤਲਬ ਇਹ ਵੀ ਇੱਕ ਬੜੀ ਵੱਡੀ ਗੱਲ, ਜੇ ਤੁਹਾਨੂੰ ਕੋਈ ਪੁੱਛਦਾ ਹੈ ਤੁਹਾਡੇ ਕੋਲ ਕਰੋੜ ਡੇਢ ਕਰੋੜ ਹੈਗਾ, ਉਹ ਤੁਹਾਨੂੰ ਸਿਰਫ ਚੈੱਕ ਕਰ ਰਿਹਾ, ਇਹਦਾ ਮਤਲਬ ਤੁਹਾਡੇ ਕੋਲ ਪੈਸੇ ਹੈਗੇ, ਉਹ ਆਪਣਾ ਮੂੰਹ ਫਿਰ ਉਸ ਹਿਸਾਬ ਨਾਲ ਖੋਲ੍ਹੂ।
ਹੂੰ ਹੂੰ ਸ਼ਿਕਾਰ ਹੋਣਾ ਫਿਰ।
ਹੁਣ ਮੈਂ ਤੁਹਾਨੂੰ ਇੱਕ ਛੋਟੀ ਐਗਜ਼ਾਮਪਲ ਦੇ ਕੇ ਸਮਝਾਉਣਾ। ਸਾਡੇ ਇੱਕ ਕਿਸੇ ਬੰਦੇ ਕੋਲ ਮੈਂ ਗਿਆ ਅਤੇ ਹਾਲੇ ਕਿ ਮੈਂ ਉਹਦੇ ਕੋਲ ਕਿਸੇ ਆਪਣੇ ਦੋਸਤ ਨਾਲ ਗਿਆ ਸੀ, ਉਹਦਾ immigration ਦਾ ਕੰਮ ਸੀਗਾ ਇੱਥੇ ਹੀ ਲੋਕਲ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ ਹੂੰ
ਅਤੇ ਮੈਨੂੰ ਉਹਨੇ ਮਿਲਾਇਆ ਅਤੇ ਉਹਦਾ ਕੋਈ ਕਲਾਇੰਟ ਬੈਠਾ ਹੋਇਆ ਸੀਗਾ ਅਤੇ ਉਹਨੇ ਕਲਾਇੰਟ ਨੂੰ ਕਿਹਾ ਜੀ ਤੁਸੀਂ ਕਹਿੰਦਾ ਖਾਤੇ 'ਚ ਕਹਿੰਦਾ ਕਰੋੜ ਡੇਢ ਕਰੋੜ ਰੁਪਇਆ ਕਰ ਦੋਗੇ ਸ਼ੋਅ ਜੇ ਕਰਨਾ ਪਵੇ ਬਾਹਰ ਜਾਣ ਲਈ?
ਹੂੰ
ਅਤੇ ਉਹ ਹਾਂ ਹਾਂ ਕਹਿੰਦਾ ਕਿ ਕਰ ਦਾਂਗੇ, ਤੁਸੀਂ ਜਿੰਨੇ ਕਹੋ ਅਸੀਂ ਕਰ ਦਾਂਗੇ, ਪੈਸੇ ਦੇ ਕੋਈ ਚੱਕਰ ਨਹੀਂ। ਮੈਂ ਕੋਲ ਬੈਠਾ, ਮੈਂ ਕਿਹਾ ਯਾਰ ਕਿਹੜਾ ਵੀਜ਼ਾ ਕੈਨੇਡਾ ਦਾ ਜਿਹਦੇ 'ਚ ਕਰੋੜ ਡੇਢ ਕਰੋੜ ਸ਼ੋਅ ਕਰਨ ਦੀ ਲੋੜ ਤਾਂ ਹੁੰਦੀ ਨਹੀਂ ਜੇ ਤੁਸੀਂ ਵਰਕ ਪਰਮਿਟ ਲੈਣਾ, ਇੱਦਾਂ ਦਾ ਕੋਈ ਇੱਕ ਲਾਅ ਤਾਂ ਹੈ ਨਹੀਂ ਗਾ।
ਹੂੰ ਹੂੰ
ਅਤੇ ਮੈਂ ਉਹਨੂੰ ਪੁੱਛਿਆ, ਵੈਸੇ ਮੈਂ ਕਿਹਾ ਮੈਂ ਤਾਂ ਹੁਣ ਉਹ ਬੰਦੇ ਨੂੰ ਡਾਇਰੈਕਟ ਜਾਣਦਾ ਨਹੀਂ ਸੀਗਾ ਅਤੇ ਮੈਂ ਉਹਨੂੰ ਪੁੱਛ ਨਹੀਂ ਸਕਦਾ ਸੀ ਕਿਉਂਕਿ ਪਹਿਲੀ ਵਾਰ ਮਿਲਿਆ ਮੇਰੇ ਦੋਸਤ ਦੇ ਥਰੂ।
ਹੂੰ ਹੂੰ
ਅਤੇ ਫਿਰ ਜਦੋਂ ਥੋੜ੍ਹੀ ਦੇਰ ਮੈਂ ਉਹਦੇ ਨਾਲ ਗੱਲਬਾਤ ਕੀਤੀ ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਇੱਦਾਂ ਤੁਸੀਂ ਭਾਅ ਜੀ ਯਾਰ ਕਿਹੜਾ ਵੀਜ਼ਾ ਸੀਗਾ, ਮੈਨੂੰ ਤੁਸੀਂ ਦੱਸ ਦਿੰਦੇ। ਉਹ ਕਹਿੰਦਾ ਕਾਹਦਾ ਵੀਜ਼ਾ ਜੀ, ਮੈਂ ਚੈੱਕ ਕਰਨਾ ਬੰਦੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ, ਮੈਂ ਉਸ ਹਿਸਾਬ ਨਾਲ ਤੋਂ ਪੈਸੇ ਲਊਂਗਾ।
ਹੂੰ ਹੂੰ ਅੱਛਾ।
ਮਤਲਬ ਇਹ ਵੀ ਇੱਕ ਬੜੀ ਵੱਡੀ ਗੱਲ, ਜੇ ਤੁਹਾਨੂੰ ਕੋਈ ਪੁੱਛਦਾ ਹੈ ਤੁਹਾਡੇ ਕੋਲ ਕਰੋੜ ਡੇਢ ਕਰੋੜ ਹੈਗਾ, ਉਹ ਤੁਹਾਨੂੰ ਸਿਰਫ ਚੈੱਕ ਕਰ ਰਿਹਾ, ਇਹਦਾ ਮਤਲਬ ਤੁਹਾਡੇ ਕੋਲ ਪੈਸੇ ਹੈਗੇ, ਉਹ ਆਪਣਾ ਮੂੰਹ ਫਿਰ ਉਸ ਹਿਸਾਬ ਨਾਲ ਖੋਲ੍ਹੂਗਾ।
ਹੂੰ ਹੂੰ
ਅਤੇ ਮੇਰੀ ਇਹ ਰਿਕੁਐਸਟ ਹੈ ਆਪਣੇ ਸਿੱਧੇ ਬੰਦਿਆਂ ਨੂੰ ਕਿ ਇੱਦਾਂ ਦੀ ਚੀਜ਼ ਨਾ ਸ਼ੇਅਰ ਕਰਿਆ ਕਰੋ, ਨਾ ਇੱਦਾਂ ਕਰਿਆ ਕਰੋ।
ਹੂੰ ਹੂੰ ਹੂੰ
ਸਾਡੇ ਬਸ ਜਿਹੜਾ ਬੰਦਾ ਕਹਿੰਦਾ ਜੀ ਅਸੀਂ ਕੈਨੇਡਾ ਜਾਣਾ ਜਾਂ ਅਸੀਂ ਬਾਹਰ ਜਾਣਾ, ਤੁਸੀਂ ਦੱਸੋ ਕਿੱਦਾਂ ਜਾ ਸਕਦੇ ਹਾਂ, ਉਹ ਸਭ ਤੋਂ ਵੱਡੀ ਅਸੀਂ ਆਪ ਉਸ ਬੰਦੇ ਨੂੰ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਹਾਂ, ਉਹ ਬੰਦਾ ਸਾਡੀ ਹਾਂ ਸਾਨੂੰ ਠੱਗਦਾ ਜੀ।
ਹੂੰ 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 ਕਿ ਠੱਗ ਲਾ ਸਾਨੂੰ, ਠੱਗ ਲਾ ਸਾਨੂੰ।
ਫਿਰ ਇੱਦਾਂ ਕਦੀ ਮੇਰੇ ਹਿਸਾਬ ਨਾਲ ਨਹੀਂ ਕਰਨਾ
ਵੈਸੇ ਚਲੋ ਇਹ ਸਵਾਲ ਮੈਨੂੰ ਪਤਾ ਲੱਗਦਾ ਕਿ ਸ਼ਾਇਦ ਪੁੱਛਣਾ ਚਾਹੀਦਾ ਜਾਂ ਨਹੀਂ, ਪਰ ਲੋਕਾਂ ਦੇ ਲਈ ਆਪਾਂ ਜੇ ਪੁੱਛੀਏ ਮੋਟੇ-ਮੋਟੇ ਤੌਰ ਤੇ ਕਿੰਨੇ ਕੁ ਪੈਸੇ ਲੱਗ ਜਾਂਦੇ ਨੇ ਇੱਕ ਔਨ ਐਨ ਐਵਰੇਜ ਜੇ ਆਪਾਂ ਲਈਏ, ਕਿਉਂਕਿ ਇਹਦਾ ਵੀ ਕੋਈ ਹਿਸਾਬ ਨਹੀਂ ਹੋਣਾ।
ਜੀ। ਨਹੀਂ ਦੇਖੋ, ਕੋਈ ਇੰਨਾ ਕੋਈ ਇੰਨੇ ਪੈਸੇ ਨਹੀਂ ਲੱਗਦੇ ਦੇਖੋ, ਹੈ ਨਾ। ਹੁਣ ਦੇਖੋ ਫੀਸ ਡਿਪੈਂਡ ਕਰਦਾ ਤੁਸੀਂ ਕਿਹੜਾ ਵੀਜ਼ਾ ਲੈਣਾ, ਕਿਸ ਤਰ੍ਹਾਂ ਦੀ। ਹੁਣ ਸਾਡੀ $2000 ਵੀ ਫੀਸ ਹੈ, $3000 ਵੀ ਫੀਸ ਹੈ, $5000 ਵੀ ਇਨਕਲੂਡਿੰਗ ਹੈ।
ਹੂੰ
ਤੁਸੀਂ ਕੀ ਕੀ ਕਰਨਾ, ਤੁਹਾਡੀ ਵਰਕ ਪਰਮਿਟ ਲਗਾਉਣਾ, PR ਲਗਾਉਣੀ, ਐਕਸਪ੍ਰੈਸ ਐਂਟਰੀ ਲਗਾਉਣੀ,
$5000 ਫੀਸ ਵਾਲੇ ਦੇ ਵਿੱਚ ਕੀ ਕੀ ਹੁੰਦੀ ਹੈ ਤੁਹਾਡੇ ਫੈਸਿਲਿਟੀ?
ਉਹ ਡਿਪੈਂਡ ਕਰਦਾ ਕੰਮ ਦੇ ਉੱਤੇ।
ਅੱਛਾ
ਉਹਦੇ ਹਰ ਬੰਦੇ ਤੋਂ ਨਹੀਂ, ਹਰ ਕੰਮ ਕਰਦੇ ਉਹਦਾ ਕੰਮ ਕਿੰਨਾ ਕਰਨਾ ਹੈਗਾ ਸਾਰਾ ਕੁਛ ਹੈ, ਅਤੇ ਉਹ ਸਾਰਾ ਉਸ ਹਿਸਾਬ ਨਾਲ ਅਸੀਂ ਚਾਰਜਿਸ
ਅੱਛਾ, ਠੀਕ ਹੈ। ਤੇ ਇਹ ਵਨ ਟਾਈਮ ਜਿਹੜੀ ਪੇਮੈਂਟ ਆ ਫਿਰ ਉਹਨੂੰ ਪੂਰਾ ਤੁਸੀਂ?
ਵਨ ਟਾਈਮ ਹੁੰਦੀ, ਟੂ ਟਾਈਮ ਹੁੰਦੀ, ਥ੍ਰੀ ਟਾਈਮ 'ਚ ਵੀ ਕਰ ਲੈਂਦੇ, ਡਿਪੈਂਡ ਉਹੀ ਕੰਮ ਦੇ।
ਅੱਛਾ, ਇੰਸਟਾਲਮੈਂਟ ਦੇ ਵਿੱਚ ਵੀ, ਇੰਸਟਾਲਮੈਂਟ ਦੇ ਵਿੱਚ ਵੀ।
ਹਾਂਜੀ, ਇੰਸਟਾਲਮੈਂਟ 'ਚ ਵੀ ਹੁੰਦੀ। ਹਾਂਜੀ ਹਾਂਜੀ।